ਅੱਜ ਪੰਜਾਬ 'ਚ ਪਿੰਡ-ਪਿੰਡ 'ਚ ਲੰਗਰ ਚੱਲ ਰਿਹਾ। ਸਾਰੇ ਭਈਏ ਆਪਣੇ ਡੋਲੂਆਂ 'ਚ ਮਟਰ ਪਨੀਰ ਭਰਾ ਕੇ ਘਰ ਨੂੰ ਲਿਜਾ ਰਹੇ। ਭਈਆਂ ਨੇ ਪੰਜਾਬ 'ਚੋਂ ਕਿਉਂ ਜਾਣਾ? ਸਾਡੇ ਲੋਕਾਂ ਨੂੰ ਲੱਗਦਾ ਕਿ ਸਾਡੇ ਮੂੰਹ ਤੇ ਦੋ ਥੱਪੜੇ ਮਾਰ ਲਓ, ਪਰ ਸਾਡੀ ਜੇਬ 'ਚ ਪੈਸੇ ਚਾਹੀਦੇ, ਸਾਡੇ ਕਮਰੇ ਕਿਰਾਏ ਤੇ ਚੜ੍ਹੇ ਚਾਹੀਦੇ। ਨਾ ਸਾਡੇ ਪੰਜਾਬੀ ਨੌਜਵਾਨ ਬੀੜੀਆਂ ਪੀਂਦੇ ਸੀ, ਇਹ ਭਈਆਂ ਦੀ ਕਾਢ ਹੈ। ਪੰਜਾਬ ਦੇ ਸੱਤਰ ਪਰਸੈਂਟ ਨੌਜਵਾਨ ਕੂਲ ਲਿਪ ਲਾਉਂਦੇ, ਜਿਹੜਾ ਸਿਰਹਾਣਾ ਕਹਿੰਦੇ ਆਪਾਂ। ਅੱਜ ਪਿੰਡ ਵਿੱਚ ਲੰਗਰ ਸੀ, ਮੈਂ ਇੱਕ ਭਈਏ ਨੂੰ ਫੜ ਲਿਆ। ਮੈਂ ਕਿਹਾ, ਤੇਰੀ ਜੇਬ ਵਿੱਚ ਜਰਦਾ ਤਾਂ ਨਹੀਂ ਹੈ? ਕਹਿੰਦਾ, ਨਹੀਂ ਹੈ। ਮੈਂ ਲਿਆ ਉਰੇ ਤਲਾਸੀ ਦੇ। ਭਈਏ ਜੇਬ ਚੋਂ ਜਰਦਾ ਨਿਕਲਿਆ, ਉਹ ਮੈਂ ਬਾਹਰ ਕੱਢਿਆ। ਤੇ ਅਗਲਾ ਭਈਆ ਫੜਿਆ, ਮੈਂ ਕਿਹਾ, ਜੇਬ 'ਚ ਜਰਦਾ ਤਾਂ ਨਹੀਂ ਹੈ? ਕਹਿੰਦਾ, ਨਹੀਂ ਹੈ। ਮੈਂ ਉਹਦੀ ਤਲਾਸੀ ਲਈ, ਉਹਦੇ ਚੋਂ ਕਹਿੰਦਾ ਜਰਦਾ ਨਹੀਂ, ਇਹ ਤਾਂ ਕੁਬੇਰ ਹੈ। ਉਹਦੇ ਮੈਂ ਤਿੰਨ ਮੁੱਕੇ ਮਾਰੇ ਸਰਪੰਚ ਕੋਲ ਖੜਾ ਕੇ। ਮੈਂ ਕਿਹਾ, ਉਰੇ ਖੜ ਸਰਪੰਚ ਦੀ ਮੌਜੂਦਗੀ 'ਚ। ਗੱਲ ਇਹ ਹੈ ਕਿ ਸਾਡਾ ਇਹ ਕੱਲਾ ਕੱਲਾ ਦਾੜ੍ਹੀ ਦਾ ਵਾਲ ਚੁੱਕ ਕੇ ਪੁੱਟਣਗੇ ਜੇਕਰ ਆਪਾਂ ਨਹੀਂ ਇਹ ਕਰੇ। ਐਵੇਂ ਲੱਲੀ ਛੱਲੀ ਨੂੰ ਨਾ ਮੂੰਹ ਲਾਇਆ ਕਰੋ। ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ ਕਿ ਸਾਡੇ ਨੌਜਵਾਨਾਂ ਦਾ ਖੂਹ ਅਜਾਈਂ ਡੁੱਲ੍ਹ ਰਿਹਾ ਹੈ, ਕਿਤੇ ਕਿਤੇ ਨਹੀਂ ਪੈ ਰਿਹਾ। ਉਹ ਪ੍ਰਵਾਸੀ ਵੀ ਬੀੜੀਆਂ ਸਿਗਰਟਾਂ ਨਾਲ ਬੋਨਾ ਕੋਨਾ ਤੇ ਆਪਣੇ ਵੀ ਉਸੇ। ਦੇਖੋ, ਗੁਰੂ ਗੋਬਿੰਦ ਸਿੰਘ ਦਾ ਫਰਮਾਨ ਹੈ, ਉਹਨੇ ਕਿਸੇ ਜੱਟ ਨੂੰ ਨਹੀਂ ਕਿਹਾ, ਉਹਨੇ ਕਿਸੇ ਚਮਾਰ ਨੂੰ ਨਹੀਂ ਕਿਹਾ, ਉਹਨੇ ਕਿਹਾ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਹੁਣ ਤੁਸੀਂ ਦੇਖਣਾ ਕਿ ਪਾਤਸ਼ਾਹੀ ਨੂੰ ਸਾਂਭ ਕੇ ਰੱਖਣਾ ਕਿ ਅਜਾਈਂ ਗਵਾਉਣਾ, ਇਹਨਾਂ ਹੱਥੋਂ ਚਾਕੂਆਂ ਨਾਲ ਮਰਨਾ, ਇਹਨਾਂ ਦੀਆਂ ਗੋਲੀਆਂ ਨਾਲ ਮਰਨਾ। ਇਹ ਤੁਸੀਂ ਦੇਖਣਾ ਕਿ ਪੰਜਾਬ ਪੰਜਾਬੀਆਂ ਨੂੰ ਦੇਣਾ ਕਿ ਪੰਜਾਬ ਭਈਆਂ ਨੂੰ ਦੇਣਾ। ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਇੱਕ ਸਿੱਖ ਹਾਂ, ਮੇਰੀ ਜਾਤ ਨਹੀਂ, ਪਰ ਇੱਕ ਮੈਂ ਜ਼ਿਮੀਂਦਾਰ ਨਾਲ ਸੰਬੰਧਿਤ ਰੱਖਦਾ। ਸਾਡੇ ਕੋਲ ਜ਼ਮੀਨ ਹੈ, ਪਰ ਜਿੰਨੀ ਪੱਟੀ ਮੇਸ ਪੰਜਾਬ ਦੀ ਹੈ ਨਾ, ਜ਼ਿਮੀਂਦਾਰਾਂ ਨੇ ਕੀਤੀ ਹੈ। ਸਾਰੇ ਐਸਐਸਪੀ ਜ਼ਿਮੀਂਦਾਰ, ਸਾਰੇ ਮੁੱਖ ਮੰਤਰੀ ਜ਼ਿਮੀਂਦਾਰ, ਸਾਰੇ ਐਮਐਲਏ ਜ਼ਿਮੀਂਦਾਰ। ਇਹਨਾਂ ਨੇ ਇੰਨੀ ਪੱਟੀ ਮੇਸ ਕਰੀ। ਇਹਨਾਂ ਨੇ ਇੱਥੇ ਸਭ ਤੋਂ ਪਹਿਲਾਂ ਕਾਂਗਰਸ ਨੇ ਜਿਹੜੇ ਭਈਆਂ ਨੂੰ ਇੱਥੇ ਲਿਆ ਲਿਆ ਕੇ ਵਸਾਇਆ, ਇਹਨਾਂ ਨੂੰ ਲੱਗਿਆ ਕਿ ਸਾਡਾ ਵੋਟ ਬੈਂਕ ਪੱਕਾ ਹੋ ਜਾਊਗਾ। ਉਸ ਤੋਂ ਬਾਅਦ ਬਾਦਲਾਂ ਨੇ ਇਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ, ਪਰ ਬਾਦਲਾਂ ਦੇ ਵੀ ਨਾ ਸਕੇ ਹੋ ਸਕੇ। ਉਸ ਤੋਂ ਬਾਅਦ ਇਹ ਸਾਰੇ ਬੀਜੇਪੀ ਵਿੱਚ ਜਾ ਰਲੇ। ਮੁੱਕਦੀ ਗੱਲ ਆਪਾਂ ਕਰੀਏ ਕਿ ਸਾਡੇ ਪਿੰਡਾਂ ਵਿੱਚ ਜਿਹੜੀ ਐਸਸੀ ਬੀਸੀ ਵੋਟ ਹੈ, ਉਸ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਕਿੱਧਰ ਜਾਣਾ ਹੈ। ਉਹਨਾਂ ਦਾ ਸਾਰਿਆਂ ਦਾ ਜੋ ਇਸਤੇਮਾਲ ਹੈ, ਉਹ ਜਨਰਲ ਵਰਗ ਦਾ, ਜ਼ਿਮੀਂਦਾਰ ਵਰਗ ਦਾ, ਚਾਹੇ ਸਰਪੰਚ ਹੋਵੇ, ਚਾਹੇ ਐਮਐਲਏ ਹੋਵੇ, ਚਾਹੇ ਐਮਸੀ ਹੋਵੇ, ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਵੇ, ਚਾਹੇ ਇਸ ਤੋਂ ਬਾਅਦ ਅਮਰਿੰਦਰ ਸਿੰਘ ਜਾਂ ਬਾਦਲ ਕੋਈ ਵੀ ਹੋਵੇ। ਗੱਲ ਇਹ ਨਹੀਂ ਕਿ ਐਸਸੀ ਬੀਸੀਆਂ ਨੂੰ ਪਤਾ ਨਹੀਂ, ਉਹ ਗਰੀਬੀ 'ਚ ਲੜ ਰਹੇ। ਗੱਲ ਇਹ ਨਹੀਂ, ਉਹ ਗੁਰੂ ਨਾਨਕ ਸਾਹਿਬ ਦੇ, ਉਹ ਵੀ ਫੁਲਵਾੜੀ ਦੇ ਫੁੱਲ ਹਨ। ਉਹਨਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਜ਼ਿਮੀਂਦਾਰ ਹੈ, ਉਹਨਾਂ ਨੂੰ ਸਮਝਾਈਏ ਕਿ ਜੇ ਅਸੀਂ ਦਿਹਾੜੀਆਂ ਕਰਕੇ ਟਾਈਮ ਟਪਾ ਸਕਦੇ ਤਾਂ ਤੁਸੀਂ ਇਹਨਾਂ ਕਲੋਨੀਆਂ 'ਚੋਂ ਤੁਸੀਂ ਜਾਂ ਤਾਂ ਸਰਦਾਰੀਆਂ ਮਾਣ ਲਵੋ ਜਾਂ ਫਿਰ ਛਿੱਤਰ ਖਾ ਲਵੋ। ਪਰ ਸਾਡੇ ਲੋਕਾਂ ਨੂੰ ਲੱਗਦਾ ਕਿ ਸਾਡੇ ਮੂੰਹ ਤੇ ਦੋ ਥੱਪੜੇ ਮਾਰ ਲਓ, ਪਰ ਸਾਡੀ ਜੇਬ 'ਚ ਪੈਸੇ ਚਾਹੀਦੇ, ਸਾਡੇ ਕਮਰੇ ਕਿਰਾਏ ਤੇ ਚੜ੍ਹੇ ਚਾਹੀਦੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇਕਰ ਜ਼ਿਮੀਂਦਾਰਾਂ ਕੋਲ ਦੋ ਕਿੱਲੇ ਵੀ ਹਨ ਤਾਂ ਵੀ ਉਹ ਮੈਸਾਂ ਰੱਖ ਕੇ ਗੁਜ਼ਾਰਾ ਕਰ ਸਕਦਾ, ਪਰ ਉਸ ਦਾ ਤੱਕ ਇਸ ਪਦਾਰਥਵਾਦੀ ਯੁੱਗ ਨੇ ਹਿਲਾ ਦਿੱਤਾ ਹੈ। ਇਸ ਪਦਾਰਥਵਾਦੀ ਯੁੱਗ ਦੇ ਜਿਹੜੇ ਐਮਐਲਏ, ਐਮਸੀ, ਸਰਪੰਚ ਹੈ, ਤੁਸੀਂ ਲਾ ਲਓ ਵੀ ਇੱਕ ਸਰਪੰਚੀ ਚੋਣ ਵਾਸਤੇ ਚਾਲੀ ਚਾਲੀ ਲੱਖ ਲੱਗਿਆ।
ਉਹ ਸਰਪੰਚ ਦੇ ਤਕਰੀਬਨ ਤੁਸੀਂ ਦੇਖੋ ਵੀ ਕਿੰਨੇ ਘਪਲੇ ਹੋਣਗੇ। ਸਭ ਤੋਂ ਜ਼ਿਆਦਾ ਸਰਪੰਚ ਪਿੰਡ ਦੀਆਂ ਵੋਟਾਂ ਭਈਆਂ ਦੀ ਬਣਾਉਂਦਾ, ਸਭ ਤੋਂ ਜ਼ਿਆਦਾ ਸਰਪੰਚ ਪਿੰਡ ਦੇ ਸਕੂਲ ਦੇ ਟੀਚਰ ਆਧਾਰ ਕਾਰਡ ਤੇ ਵੋਟਾਂ ਉਹਨਾਂ ਦੀਆਂ ਪੱਕਾ ਪੱਕੀਆਂ ਕਰਦੇ। ਤੁਸੀਂ ਦੇਖੋ ਜਿਹੜੇ ਸਰਕਾਰੀ ਸਕੂਲ ਦੇ ਟੀਚਰ ਹੈ, ਉਹ ਭਈਆਂ ਦੀਆਂ ਝੁੰਗੀਆਂ ਵਿੱਚ ਜਾ ਜਾ ਕੇ ਉਹਨਾਂ ਨੂੰ ਸਕੂਲ ਵਿੱਚ ਪੜ੍ਹਨ ਵਾਸਤੇ ਲੈ ਕੇ ਆਉਂਦੇ ਤੇ ਉਹਨਾਂ ਦੀਆਂ ਵੋਟਾਂ ਬਣਾਉਂਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਕੁੰਬੜਾ ਮੌਲੀ ਚਾਹੇ ਇੱਧਰ ਹੋਰ ਦਿਓ ਤੇ ਸਕੂਲ, ਇੱਥੇ ਸਕੂਲ ਦੋ ਦੋ ਸ਼ਿਫਟ ਵਿੱਚ ਲੱਗਦੇ ਆ, ਕਿਉਂਕਿ ਸਵੇਰੇ ਵੀ ਸ਼ਾਮ ਵੀ ਬੱਚੇ ਇੰਨੇ ਜ਼ਿਆਦਾ, ਉਹਨਾਂ ਨੂੰ ਸਹੂਲਤਾਂ, ਫ੍ਰੀ ਦੀ ਰੋਟੀ, ਫ੍ਰੀ ਦੀ ਵਰਦੀ, ਉਹਨਾਂ ਨੇ ਕਿਉਂ ਪੰਜਾਬ 'ਚ ਜਾਣਾ? ਅੱਜ ਪੰਜਾਬ 'ਚ ਪਿੰਡ ਪਿੰਡ 'ਚ ਲੰਗਰ ਚੱਲ ਰਿਹਾ, ਸਾਰੇ ਭਈਏ ਆਪਣੇ ਡੋਲੂਆਂ 'ਚ ਮਟਰ ਪਨੀਰ ਭਰਾ ਕੇ ਘਰ ਨੂੰ ਲਿਆ ਰਹੇ। ਭਈਆਂ ਨੇ ਪੰਜਾਬ 'ਚੋਂ ਕਿਉਂ ਜਾਣਾ? ਇਹ ਤੁਸੀਂ ਦੇਖਣਾ ਕਿ ਪੰਜਾਬ ਪੰਜਾਬੀਆਂ ਨੂੰ ਦੇਣਾ ਕਿ ਪੰਜਾਬ ਭਈਆਂ ਨੂੰ ਦੇਣਾ। ਤੁਸੀਂ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕਰੋ ਕਿ ਮਹਾਰਾਜ ਸਾਡੀਆਂ ਕਮਾਈਆਂ ਵਿੱਚ ਬਰਕਤਾਂ ਪਾਵੋ, ਅਸੀਂ ਇਹਨਾਂ ਭਈਆਂ ਨੂੰ ਆਪਣੇ ਕਮਰਿਆਂ ਵਿੱਚ ਨਹੀਂ ਰੱਖਣਾ। ਗੁਰੂ ਨਾਨਕ ਸਾਹਿਬ ਨੂੰ ਬੇਨਤੀਆਂ ਕਰੋ, ਮਹਾਰਾਜ ਸਾਡੇ ਮੋਢਿਆਂ ਤੇ ਹੱਥ ਰੱਖੋ, ਅਸੀਂ ਇਹਨਾਂ ਬਾਬਰ ਸਰਕਾਰਾਂ ਨੂੰ ਜਾਬਰ ਕਹਿ ਸਕੀਏ। ਜਦੋਂ ਤੱਕ ਆਪਾਂ ਇਹਨਾਂ ਬਾਬਰ ਸਰਕਾਰਾਂ ਨੂੰ ਜਾਬਰ ਨਹੀਂ ਕਹਾਂਗੇ, ਸਾਡਾ ਇਹੀ ਹਾਲ ਹੁੰਦਾ ਰਹੇਗਾ। ਗੱਲ ਇਹ ਨਹੀਂ ਕਿ ਤੁਸੀਂ ਅੱਜ ਇੱਥੇ ਖੜੋ, ਮੈਂ ਮਹਾਰਾਜ ਤੋਂ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਅਸੀਂ ਕਿਸੇ ਦੀ ਲਾਸ਼ ਤੇ ਰਾਜਨੀਤੀ ਕਰਨ ਨਹੀਂ ਆਏ। ਅਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨੂੰ, ਆਪਣੇ ਵੀਰਾਂ ਨੂੰ, ਜਿੰਨੇ ਵੀ ਸੁਣ ਰਹੇ, ਇਹ ਬੇਨਤੀਆਂ ਕਰਨ ਆਏ ਹਾਂ ਕਿ ਅੱਜ ਦਾ ਸਮਾਂ ਇਹ ਨਹੀਂ ਕਿ ਆਪਾਂ ਅੱਜ ਆਏ ਚਲੇ ਗਏ, ਇਸ ਨੂੰ ਆਪਾਂ ਨੂੰ ਪੱਕੀ ਗੱਠ ਮਾਰਨੀ ਪਊਗੀ। ਜਦੋਂ ਪੰਜਾਬ ਦਾ ਸਮਾਂ ਸੀ, ਨਾਦਰ ਸ਼ਾਹ ਵਰਗੇ ਬੜੇ ਬੜੇ ਪੰਜਾਬ ਦੇ ਬਾਰਡਰਾਂ ਤੋਂ ਟੱਪ ਕੇ ਆਪਣੇ ਤੇ ਹਮਲੇ ਕਰਨ ਆਉਂਦੇ ਸੀ, ਤਾਂ ਉਸ ਸਮੇਂ ਵੀ ਸਿੱਖਾਂ ਨੇ ਬੰਨ ਮਾਰਿਆ, ਮੁੜ ਕੇ ਕੋਈ ਇੱਧਰ ਨੂੰ ਮੂੰਹ ਨਹੀਂ ਕਰਦਾ। ਹੁਣ ਅਜੋਕੇ ਸਮੇਂ ਦੀ ਬੰਨ ਮਾਰਨ ਦੀ ਲੋੜ ਆਪਾਂ ਨੂੰ ਕਿੱਥੇ ਹੈ, ਇਹ ਤੁਸੀਂ ਦੇਖਣਾ। ਆਪਾਂ ਨੂੰ ਬੰਨ ਮਾਰਨ ਦੀ ਲੋੜ ਹੈ ਜਮਨਾ ਪਾਰ ਤੇ, ਕਿ ਜਮਨਾ ਪਾਰ ਦੇ ਜਿੰਨੇ ਵੀ ਲੋਕ ਹਨ, ਇਹਨਾਂ ਨੂੰ ਇੱਥੇ ਦਾ ਪਾਣੀ ਸੂਟ ਕਰ ਗਿਆ, ਇਹ ਵਾਪਸ ਜਮਨਾ ਪਾਰ ਨਹੀਂ ਜਾਂਦੇ। ਪਰ ਸਾਡੇ ਲੋਕਾਂ ਨੂੰ ਉੱਥੇ ਤੁਸੀਂ ਦੇਖੋ, ਇਹ ਏਅਰਪੋਰਟ ਰੋਡ ਹੈ, ਬਾਬਾ ਅਜੀਤ ਸਿੰਘ ਜੀ ਨਾਮ ਤੇ ਸ਼ਹਿਰ ਹੈ। ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਦੇ ਸਭ ਤੋਂ ਵੱਡੇ ਫਰਜ਼ੰਦ ਹਨ। ਤੁਸੀਂ ਦੇਖੋ ਕਿ ਬਾਬਾ ਅਜੀਤ ਸਿੰਘ ਦੇ ਨਾਮ ਦੇ ਸ਼ਹਿਰ ਤੇ ਇੱਕ ਪਿੰਡ ਵਿੱਚ ਸੜਕ ਤੇ ਤਕਰੀਬਨ ਸੌ ਖੋਖਾ ਤੰਬਾਕੂ ਦਾ ਹੋਵੇਗਾ। ਅਸੀਂ ਨਹੀਂ ਕਹਿੰਦੇ ਕਿ ਅਸੀਂ ਕਿਸੇ ਨੂੰ ਤੰਬਾਕੂ ਤੋਂ ਜਬਰੀ ਰੋਕਣਾ, ਪਰ ਜੋ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ, ਗੁਰੂ ਗੋਬਿੰਦ ਸਿੰਘ ਦੇ ਪਵਿੱਤਰ ਬਾਬਾ ਅਜੀਤ ਸਿੰਘ ਦੇ ਨਾਮ ਤੇ ਸ਼ਹਿਰ ਹੈ, ਧੰਨ ਧੰਨ ਬਾਬਾ ਹਨੂਮਾਨ ਸਿੰਘ ਸ਼ਹੀਦਾਂ ਦਾ ਸ਼ਹਿਰ, ਇੱਥੇ ਭਈਆਂ ਨੇ ਤੰਬਾਕੂ ਪਤਾ ਨਹੀਂ ਕੀ ਕਿਹੜੀਆਂ ਕਿਹੜੀਆਂ ਲਾਹਨਤਾਂ ਇੱਥੇ ਲਿਆ ਕੇ ਫੈਲਾ ਦਿੱਤੀਆਂ। ਮੈਂ ਤੁਹਾਨੂੰ ਲੰਬੀ ਗੱਲ ਨਾ ਕਰਾਂ। ਅੱਜ ਪਿੰਡ ਵਿੱਚ ਲੰਗਰ ਸੀ, ਮੈਂ ਇੱਕ ਭਈਏ ਨੂੰ ਫੜ ਲਿਆ। ਮੈਂ ਕਿਹਾ ਤੇਰੀ ਜੇਬ ਵਿੱਚ ਜਰਦਾ ਤਾਂ ਨਹੀਂ ਹੈ? ਕਹਿੰਦਾ ਨਹੀਂ ਹੈ। ਮੈਂ ਲਿਆ ਉਰੇ ਤਲਾਸੀ ਦੇ।
ਭਈਏ ਜੇਬ ਚੋਂ ਜਰਦਾ ਨਿਕਲਿਆ, ਉਹ ਮੈਂ ਬਾਹਰ ਕੱਢਿਆ ਤੇ ਅਗਲਾ ਭਈਆ ਫੜਿਆ। ਮੈਂ ਕਿਹਾ, ਜੇਬ 'ਚ ਜਰਦਾ ਤਾਂ ਨਹੀਂ ਹੈ? ਕਹਿੰਦਾ, ਨਹੀਂ ਹੈ। ਮੈਂ ਉਹਦੀ ਤਲਾਸ਼ੀ ਲਈ, ਉਹਦੇ ਚੋਂ ਕਹਿੰਦਾ ਜਰਦਾ ਨਹੀਂ, ਇਹ ਤਾਂ ਕੁਬੇਰ ਹੈ। ਉਹਦੇ ਮੈਂ ਤਿੰਨ ਮੁੱਕੇ ਮਾਰੇ ਸਰਪੰਚ ਕੋਲ ਖੜਾ ਕੇ। ਮੈਂ ਕਿਹਾ, ਉਰੇ ਖੜ ਸਰਪੰਚ ਦੀ ਮੌਜੂਦਗੀ 'ਚ। ਪਰ ਜਦੋਂ ਤੱਕ ਆਪਾਂ ਸੁਚੇਤ ਨਹੀਂ ਹੋਵਾਂਗੇ, ਆਪਣੇ ਨਾਲ ਇਦਾਂ ਹੀ ਕਟਾਈ ਹੁੰਦੀ ਰਹੇਗੀ। ਗੱਲ ਇਹ ਨਹੀਂ ਹੈ ਕਿ ਸਾਡੇ ਨੇ ਨੌਜਵਾਨ ਮਾਰੇ, ਗੱਲ ਇਹ ਹੈ ਕਿ ਸਾਡਾ ਇਹ ਕੱਲਾ ਕੱਲਾ ਦਾੜ੍ਹੀ ਦਾ ਵਾਲ ਚੁੱਕ ਕੇ ਪੁੱਟਣਗੇ ਜੇਕਰ ਆਪਾਂ ਨਹੀਂ ਇਹ ਕਰੇ। ਆਪਾਂ ਨੂੰ ਅੱਜ ਇਹ ਤਹੱਈਆ ਕਰਨ ਦੀ ਲੋੜ ਹੈ ਕਿ ਅਸੀਂ ਪ੍ਰਵਾਸੀ ਨਹੀਂ ਰੱਖਣੇ, ਅਸੀਂ ਪੰਜਾਬ ਦਾ ਮਾਹੌਲ ਗੰਦਲਾ ਨਹੀਂ ਕਰਨਾ, ਕਿਉਂਕਿ ਸਾਨੂੰ ਗੁਰੂ ਨਾਨਕ ਸਾਹਿਬ ਨੇ ਕੋਈ ਮਰਿਆਦਾ ਦਿੱਤੀ ਹੈ ਜਿਊਣ ਦੀ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਮਰਿਆਦਾ ਕਿਰਤ ਕਰਨੀ, ਨਾਮ ਜਪਣੀ, ਵੰਡ ਕੇ ਛਕਣਾ। ਜੇਕਰ ਇਹਨਾਂ ਮਰਿਆਦਾ ਨੂੰ ਕੋਈ ਢਾਲ ਕੇ ਇੱਥੇ ਰਹਿਣਾ ਚਾਹੁੰਦਾ, ਉਹਦਾ ਅਸੀਂ ਦਿਲ ਖੋਲ੍ਹ ਕੇ ਸਵਾਗਤ ਕਰਾਂਗੇ। ਜੇਕਰ ਕਿਸੇ ਨੇ ਇੱਥੇ ਆ ਕੇ ਜੁਰਮ ਕਰਨੇ, ਚੋਰੀਆਂ, ਠੱਗੀਆਂ, ਤੰਬਾਕੂ ਥਾਂ ਥਾਂ ਥੁੱਕਣਾ, ਉਹ ਸਾਡੇ ਨਾਲ ਰਹਿਣ ਦੇ ਬਿਲਕੁਲ ਕਾਬਲ ਨਹੀਂ ਹੈ। ਗੱਲ ਇਹ ਨਹੀਂ ਕਿ ਸਿੱਖਾਂ ਦਾ ਮੁੱਦਾ ਹੈ ਇਹ। ਇੱਥੇ ਚਾਹੇ ਕੋਈ ਮਹਾਜਨ ਹੋਵੇ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਕੋਈ ਸਿੱਖ ਹੋਵੇ, ਚਾਹੇ ਕੋਈ ਮੁਸਲਮਾਨ ਹੋਵੇ, ਇਹ ਪੰਜਾਬ ਸਾਰਿਆਂ ਦਾ ਸਾਂਝਾ। ਪਰ ਗੱਲ ਇਹ ਹੈ ਕਿ ਜੋ ਮਹਾਜਨ ਲੋਕ ਨੇ, ਜੋ ਮੁਸਲਮਾਨ ਲੋਕ ਨੇ, ਉਹ ਸਾਡੇ ਮੁੱਦਿਆਂ ਨੂੰ ਸਿੱਖ ਮੁੱਦੇ ਸਮਝ ਕੇ ਪਾਸਾ ਵੱਟ ਲੈਂਦੇ ਹਨ। ਜੇਕਰ ਇੱਥੋਂ ਦੇ ਪਾਣੀ ਗੰਧਲੇ ਹੋਏ ਤਾਂ ਉਹਨਾਂ ਹਿੰਦੂਆਂ ਨੂੰ ਵੀ ਉਹੀ ਪਾਣੀ ਪੀਣਾ ਪਏਗਾ ਜਿਹੜਾ ਅਸੀਂ ਪੀ ਰਹੇ ਹਾਂ। ਜੇਕਰ ਇੱਥੇ ਭਈਆਂ ਨੇ ਜੁਰਮ ਦੀ ਦੁਨੀਆ ਨੂੰ ਅੰਜਾਮ ਦਿੱਤਾ ਤਾਂ ਉਸ ਵਿੱਚ ਹਿੰਦੂਆਂ ਦੀਆਂ ਧੀਆਂ ਧੀਆਂ ਭੈਣਾਂ ਨੂੰ ਵੀ ਖਤਰਾ, ਉਸ ਵਿੱਚ ਮੁਸਲਮਾਨਾਂ ਦੀਆਂ ਧੀਆਂ ਭੈਣਾਂ ਨੂੰ ਵੀ ਖਤਰਾ, ਉਸ ਵਿੱਚ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਵੀ ਖਤਰਾ। ਗੱਲ ਇੱਥੇ ਨਹੀਂ ਨਿਬੜਦੀ। ਜੇਕਰ ਤੁਸੀਂ ਇਸ ਨੂੰ ਸੰਤਾਲੀ ਤੋਂ ਪਹਿਲਾਂ ਦੇਖੋ, ਜੇ ਆਪਾਂ ਆਪਾਂ ਮੁਸਲਮਾਨਾਂ ਨਾਲ ਰਲ ਜਾਂਦੇ ਤਾਂ ਆਪਣੇ ਵਾਸਤੇ ਉੱਧਰ ਅਫਗਾਨਾਂ ਨਾਲ ਲੜਾਈ ਚੱਲਣੀ ਸੀ, ਪਰ ਆਪਾਂ ਇਹਨਾਂ ਨਾਲ ਰਲਣਾ ਪਸੰਦ ਕਰਿਆ। ਸਾਡੇ ਲੀਡਰਾਂ ਦੀ ਗਲਤੀ ਹੋ ਗਈ, ਜੋ ਵੀ ਹੋਇਆ ਆਪਾਂ ਹੁਣ ਵੀ ਸੁਧਾਰ ਲਈਏ। ਗੱਲ ਇਹ ਦੇਖੋ, ਜਿੰਨੇ ਬੰਦੇ ਖੜੇ ਤਕਰੀਬਨ ਮੇਰੇ ਹਿਸਾਬ ਨਾਲ ਸੱਤਰ ਪਰਸੈਂਟ ਲੋਕਾਂ ਨੇ ਝਾੜੂ ਨੂੰ ਵੋਟ ਪਾਈ ਹੋਵੇਗੀ, ਝਾੜੂ ਦੇ ਦਫ਼ਤਰ ਲਾ ਗਏ ਹੈ। ਗੱਲ ਇਹਦਾ ਨਹੀਂ ਕਿ ਝਾੜੂ ਛੱਡ ਕੇ ਹੁਣ ਆਪਾਂ ਕਾਂਗਰਸ ਨੂੰ ਵੋਟ ਪਾ ਦਈਏ, ਕਾਂਗਰਸ ਛੱਡ ਕੇ ਬੀਜੇਪੀ ਨੂੰ ਵੋਟ ਪਾ ਦਈਏ। ਆਪਾਂ ਕੋਈ ਤਹੱਈਆ ਕਰੀਏ ਕਿ ਪੰਜਾਬ ਸਾਡਾ, ਅਸੀਂ ਲੱਲੀ ਛੱਲੀ ਲੀਡਰਾਂ ਦੀ ਪਰਵਾਹ ਨਹੀਂ ਕਰਦੇ। ਤੁਹਾਡੇ ਲਾਇਕ ਸ਼ਹੀਦਾਂ ਦਾ ਸਥਾਨ ਬਾਬਾ ਹਨੂਮਾਨ ਸਿੰਘ ਦਾ ਸਥਾਨ ਹੈ, ਜੋ ਕੋਈ ਵੀ ਵਰ ਲੈਣਾ ਸ਼ਹੀਦਾਂ ਤੋਂ ਸ਼ਕਤੀ ਲੈ ਕੇ ਕੋਈ ਵੀ ਕਾਰਜ ਕਰਿਆ ਕਰੋ, ਐਵੇਂ ਲੱਲੀ ਛੱਲੀ ਨੂੰ ਨਾ ਮੂੰਹ ਲਾਇਆ ਕਰੋ। ਸਾਨੂੰ ਬਹੁਤ ਜ਼ਿਆਦਾ ਅਫਸੋਸ ਹੈ ਕਿ ਸਾਡੇ ਨੌਜਵਾਨਾਂ ਦਾ ਖੂਨ ਅਜਾਈਂ ਡੁੱਲ ਰਿਹਾ ਹੈ, ਕਿਤੇ ਕਿਤੇ ਨਹੀਂ ਪੈ ਰਿਹਾ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਆਪਾਂ ਬੈਠੇ ਹਾਂ ਤਾਂ ਭਈਆਂ ਨੂੰ ਭਜਾਉਣ ਦੀ ਮੁਹਿੰਮ ਨਹੀਂ ਅਸੀਂ ਕਹਿ ਰਹੇ, ਅਸੀਂ ਕਹਿ ਰਹੇ ਅਸੀਂ ਇਹ ਧਰਤੀ ਨੂੰ ਤੰਬਾਕੂ ਮੁਕਤ ਕਰਨਾ। ਜਦੋਂ ਤੁਸੀਂ ਇਸ ਧਰਤੀ ਨੂੰ ਤੰਬਾਕੂ ਮੁਕਤ ਕਰੋਗੇ, ਭਈਏ ਭੂਈਏ ਤੁਹਾਡੇ ਆਪੇ ਭੱਜ ਜਾਣੇ, ਕਿਉਂਕਿ ਸਾਡੇ ਪੰਜਾਬੀ ਨੌਜਵਾਨ ਨਾ ਤਾਂ ਪਹਿਲਾਂ ਚਾਹ ਪੀਂਦੇ ਸੀ, ਇਹ ਅੰਗਰੇਜ਼ ਲੈ ਕੇ ਆਏ, ਨਾ ਸਾਡੇ ਪੰਜਾਬੀ ਨੌਜਵਾਨ ਬੀੜੀਆਂ ਪੀਂਦੇ ਸੀ, ਇਹ ਭਈਆਂ ਦੀ ਕਾਢ ਹੈ। ਅੱਜ ਤਕਰੀਬਨ ਹਰ ਇੱਕ ਨੌਜਵਾਨ, ਚਲੋ ਹਰ ਇੱਕ ਨਾ ਬੋਲਾਂ, ਪੰਜਾਬ ਦੇ ਸੱਤਰ ਪਰਸੈਂਟ ਨੌਜਵਾਨ ਕੂਲ ਲਿਪ ਲਾਉਂਦੇ, ਜਿਹੜਾ ਸਿਰਹਾਣਾ ਕਹਿੰਦੇ ਆਪਾਂ।
ਆਪਣਾ ਇੱਕ ਬਹੁਤ ਬੜਾ ਸ਼ਹੀਦ ਸਿੰਘ ਹੋਇਆ ਬਾਬਾ ਜੈ ਸਿੰਘ ਖਲਕਟ, ਉਸ ਨੂੰ ਮੁਗਲ ਸਰਕਾਰ ਨੇ ਸਿਰਫ ਇਸ ਕਰਕੇ ਪੁੱਠਾ ਕਰਕੇ ਖੱਲ ਉਤਾਰੀ ਕਿ ਤੂੰ ਸਿਰ ਤੇ ਤੰਬਾਕੂ ਤੰਬਾਕੂ ਦੀ ਪੰਡ ਚੱਕ ਲੈ। ਪਰ ਆਪਣੇ ਪੰਜਾਬ ਦੇ ਨੌਜਵਾਨਾਂ ਦੇ ਹਰ ਇੱਕ ਦੀ ਜੇਬ ਵਿੱਚ ਤੰਬਾਕੂ ਹੈ। ਫੇਰ ਅਸੀਂ ਚਾਹੁੰਦੇ ਹਾਂ, ਅਸੀਂ ਇੱਥੇ ਇਸ ਧਰਤੀ ਤੇ ਕੋਈ ਬਦਲਾਵ ਚਾਹੁੰਦੇ ਹਾਂ। ਇੱਥੇ ਬਿਲਕੁਲ ਬਦਲਾਵ ਨਹੀਂ ਆ ਸਕਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਘੋੜਾ ਜਿਸ ਤੰਬਾਕੂ ਦੇ ਖੇਤ ਵਿੱਚ ਦੀ ਨਹੀਂ ਲੰਘਿਆ, ਆਪਾਂ ਉਸੇ ਤੰਬਾਕੂ ਨੂੰ ਆਪਣੀ ਜੇਬ 'ਚ ਪਾਇਆ। ਅੱਜ ਸਾਡੇ ਤੇ ਪ੍ਰਵਾਸੀਆਂ 'ਚ ਫਰਕ ਕੀ ਹੈ? ਉਹ ਪ੍ਰਵਾਸੀ ਵੀ ਬੀੜੀਆਂ ਪੀ ਰਿਹਾ, ਪੰਜਾਬ ਦਾ ਮੁੰਡਾ ਵੀ ਬੀੜੀਆਂ ਪੀ ਰਿਹਾ। ਉਹ ਪ੍ਰਵਾਸੀ ਵੀ ਬੀੜੀਆਂ ਸਿਗਰਟਾਂ ਨਾਲ ਮੂੰਹ ਨਾ ਧੋਣਾ ਤੇ ਆਪਣੇ ਵੀ ਉਸੇ। ਦੇਖੋ, ਗੁਰੂ ਗੋਬਿੰਦ ਸਿੰਘ ਦਾ ਫਰਮਾਨ ਹੈ, ਉਹਨੇ ਕਿਸੇ ਜੱਟ ਨੂੰ ਨਹੀਂ ਕਿਹਾ, ਉਹਨੇ ਕਿਸੇ ਚਮਾਰ ਨੂੰ ਨਹੀਂ ਕਿਹਾ, ਉਹਨੇ ਕਿਹਾ ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਹੁਣ ਤੁਸੀਂ ਦੇਖਣਾ ਕਿ ਪਾਤਸ਼ਾਹੀ ਨੂੰ ਸਾਂਭ ਕੇ ਰੱਖਣਾ ਕਿ ਅਜਾਈ ਗਵਾਉਣਾ, ਇਹਨਾਂ ਹੱਥੋਂ ਚਾਕੂਆਂ ਨਾਲ ਮਰਨਾ, ਇਹਨਾਂ ਦੀਆਂ ਗੋਲੀਆਂ ਨਾਲ ਮਰਨਾ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।